ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜਿਹਨੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਮੇਰੇ ਵੀਰ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਆਪਾਂ ਅੱਜ ਲੱਗੇ ਹਾਂ ਗਜਰੇਲਾ ਬਣਾਉਣ, ਗਾਂ ਦੇ ਦੁੱਧ ਦਾ ਗਜਰੇਲਾ ਬਣਾਇਆ ਆਪਾਂ ਨੇ। ਪਹਿਲਾਂ ਕੱਢਿਆ ਖੋਆ, ਪੂਰਾ ਪਿਓਰ ਘਰ ਦਾ ਦੁੱਧ ਹੋਊਗਾ ਆਪਣਾ, ਕੋਈ ਮਿਲਾਵਟੀ ਕੋਈ ਚੀਜ਼ ਦੀ ਪੂਰੀ ਜ਼ਿੰਮੇਵਾਰੀ ਹੋਊਗੀ ਕਿਸੇ ਵੀ ਤਰ੍ਹਾਂ ਦੀ। ਪੂਰੀ ਪਿਓਰ ਵਧੀਆ ਗਾਜਰਾਂ ਸਾਫ਼ ਸੁਥਰੀਆਂ ਆਪਾਂ ਧੋ ਸਵਾਰ ਕੇ ਐਨ ਬਿਲਕੁਲ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਚੁੱਲ੍ਹੇ ਦੀ ਅੱਗ 'ਤੇ ਆਪਾਂ ਖੋਆ ਕੱਢਦੇ ਹਾਂ ਅਤੇ ਚੁੱਲ੍ਹੇ ਦੀ ਅੱਗ 'ਤੇ ਹੀ ਆਪਾਂ ਗਜਰੇਲਾ ਤਿਆਰ ਕਰਾਂਗੇ। ਜੇ ਕਿਸੇ ਮੇਰੇ ਵੀਰ ਨੇ ਖੋਆ ਲੈਣਾ ਹੈ ਜਾਂ ਗਜਰੇਲਾ ਲੈਣਾ, ਉਹ ਆਪਾਂ ਸਕਰੀਨ 'ਤੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਸਾਡੇ ਨਾਲ। ਆਪਾਂ ਕੋਈ ਬਹੁਤਾ ਵੱਡਾ ਔਡਰ ਤਾਂ ਦੇ ਨਹੀਂ ਸਕਦੇ, ਜਿੱਦਾਂ ਘਰ ਵਾਸਤੇ ਆਪਾਂ 2-4 ਕਿੱਲੋ, 5 ਕਿੱਲੋ ਜਿੰਨਾ ਵੀ ਚਾਹੀਦਾ, ਆਪਾਂ ਅਗਲੇ ਦੇ ਘਰ ਪਹੁੰਚਦਾ ਕਰ ਦਾਂਗੇ। ਖਰੜ, ਮੋਹਾਲੀ, ਚੰਡੀਗੜ੍ਹ, ਇੱਧਰ ਰੋਪੜ, ਪਟਿਆਲੇ, ਸਰਹੰਦ ਤੱਕ ਆਪਾਂ ਕੋਰੀਅਰ ਵੀ ਕਰ ਦਾਂਗੇ ਅਤੇ ਆਪ ਵੀ ਘਰੇ ਪੁੱਜਦਾ ਕਰ ਦਾਂਗੇ। ਪੂਰਾ ਵਧੀਆ ਕੁਆਲਿਟੀ ਦਾ ਖੋਆ ਹੋਊਗਾ, ਪੂਰੇ ਵਧੀਆ ਕੁਆਲਿਟੀ ਦੇ ਡਰਾਈ ਫਰੂਟ ਪਾਏ ਜਾਣਗੇ। ਤੁਸੀਂ ਖੋਆ ਬਣਵਾਉਣਾ ਚਾਹੁੰਦੇ ਤਾਂ ਖੋਆ, ਕਿਸੇ ਨੂੰ ਪਿੰਨੀਆਂ ਚਾਹੀਦੀਆਂ ਪਿੰਨੀਆਂ, ਗਜਰੇਲਾ ਚਾਹੀਦਾ ਗਜਰੇਲਾ, ਸਕਰੀਨ 'ਤੇ ਦਿੱਤੇ ਨੰਬਰ ਨਾਲ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੂਰਾ ਵਧੀਆ ਤਰੀਕੇ ਨਾਲ ਸਾਫ਼ ਸੁਥਰੇ ਨਾਲ ਆਪਾਂ ਤੁਹਾਨੂੰ ਖਾਣ ਵਾਸਤੇ ਵਧੀਆ ਚੀਜ਼ ਤਿਆਰ ਕਰਕੇ ਦੇਵਾਂਗੇ ਅਤੇ ਜਾਇਜ਼ ਰੇਟ 'ਤੇ ਦੇਵਾਂਗੇ। ਜਿੱਦਾਂ ਵੀ ਮਿਲਾਵਟੀ ਤੁਸੀਂ ਮਠਿਆਈ ਲੈਂਦੇ ਆ, 400-500 ਰੁਪਏ ਕਿੱਲੋ ਖੋਆ ਮਿਲਦਾ ਜੋ ਮਿਲਾਵਟੀ ਆ, ਡੁਪਲੀਕੇਟ ਆ। ਆਪਾਂ ਆਪਣੇ ਘਰ ਦੇ ਦੁੱਧ ਦਾ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਬਿਲਕੁਲ ਪਿਓਰ ਅਤੇ ਜਾਇਜ਼ ਰੇਟ 'ਤੇ ਦੇਵਾਂਗੇ। 600 ਰੁਪਏ ਕਿੱਲੋ ਖੋਆ ਅਤੇ 500 ਰੁਪਏ ਕਿੱਲੋ ਗਜਰੇਲਾ, ਵਧੀਆ ਕੁਆਲਿਟੀ ਦਾ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਧੰਨਵਾਦ।